ਅਸਲ 'ਚ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਐਕਟੀਵਿਟੀਆਂ ਦਾ, ਗਾਉਣ ਦਾ, ਐਕਟਿੰਗ ਕਰਨ ਦਾ।
ਅੱਛਾ।
ਮਤਲਬ ਉਦੋਂ ਫਿਲਮਾਂ ਦੇਖਦੇ, ਹਿੰਦੀ ਫਿਲਮਾਂ ਚੱਲਦੀਆਂ ਦੇਖਦੇ, ਵੀ ਸੀ ਆਰ ਦੇਖੇ ਨੇ। ਮੈਨੂੰ ਲੱਗਦਾ ਮੇਰਾ ਸਫ਼ਰ ਹੈ ਜਿਹੜਾ ਵੀ ਸੀ ਆਰ ਤੋਂ ਲੈ ਕੇ ਆਈਪੈਡ ਤੱਕ ਦਾ ਹੋਇਆ।
ਹੂੰ
ਫਿਰ ਮੈਨੂੰ ਨਾ ਚੰਗਿਆਰੀ ਲੱਗ ਗਈ, ਉਹ ਮੈਂ ਫਿਲਮ ਕਰ ਆਇਆ, ਉਹ ਵੀ ਫਿਲਮ ਉਹ ਵੀ ਨਹੀਂ ਆਈ ਹਲੇ ਤੱਕ।
ਹੂੰ ਅੱਛਾ, ਉਹ ਵੀ ਨਹੀਂ ਆਈ, ਕੀ ਬਾਤ ਹੈ।
ਹਾਂ, ਉਹ ਫਿਲਮ 'ਚ ਮੇਰਾ ਨੌਕਰ ਦਾ ਕਿਰਦਾਰ ਸੀ, ਮੈਨੂੰ ਲੱਗਦਾ ਉਹਨੂੰ ਵੀ ਪੰਜ ਛੇ ਸਾਲ ਹੋ ਗਏ, ਉਹ ਵੀ ਫਿਲਮ ਨਹੀਂ ਆਈ।
ਓਕੇ।
ਫਿਰ ਮੇਰਾ ਦਿਲ ਟੁੱਟ ਗਿਆ ਜੀ।
ਯਾਰ।
ਮੈਂ ਬਹੁਤ ਲੰਬੇ ਸਮੇਂ ਤੋਂ ਰਾਜੂ ਨਾਲ ਜੁੜਿਆ ਹੋਇਆ, ਰਾਜੂ ਮਾਨਸਾ ਵਾਲਾ।
ਅੱਛਾ।
ਹੂੰ, ਉਹਦੀ ਸੀਰੀਜ਼ ਚੱਲਦੀ ਹੈ ਜਿਹੜੀ ਜੱਗੀ ਸਰਪੰਚ, ਉਹ 'ਚ ਮੱਘਰ ਦਾ ਕਰੈਕਟਰ ਹੈ ਜੀ ਮੇਰਾ।
ਅੱਛਾ, ਉਹ ਚ ਕੀ ਕਿਰਦਾਰ ਨਿਭਾ ਰਹੇ ਹੋ ਫਿਰ? ਅੱਛਾ, ਮੱਘਰ ਦਾ।
ਹਾਂਜੀ।
ਕੀ
ਮੈਂ ਆਪਦੇ ਆਪ ਨੂੰ ਬਹੁਤ ਵੱਡੀ ਭੀੜ 'ਚੋਂ ਕੱਢਿਆ ਗਾ। ਦੇਖੋ ਇਹ ਹੈ ਕਿ ਹਲੇ ਤੱਕ ਸੈੱਟ ਤਾਂ ਨਹੀਂ ਹੋਏ, ਹਲੇ ਵੀ ਜੋ ਮਤਲਬ ਚਾਹੁੰਦੇ ਆ ਉਹ ਕਿਰਦਾਰ ਨਹੀਂ ਮਿਲਦਾ। ਬਹੁਤ ਗਰੀਬੀ ਪਰਿਵਾਰ ਹੈ, ਮਤਲਬ ਬਹੁਤ ਗਰੀਬੀ ਦੇ ਵਿੱਚੋਂ ਉੱਠੇ ਆ, ਹਲੇ ਵੀ ਗਰੀਬੀ 'ਚ ਹੀ ਆ, ਪਰ ਇਹ ਹੈਗਾ ਕਿ ਹੁਣ ਕਰਕੇ ਖਾ ਰਹੇ ਹਾਂ। ਪਹਿਲਾਂ ਤਾਂ ਬੰਦੇ ਨੇ ਕੰਮ ਦੇ ਵਿੱਚੋਂ ਨਿਕਲ ਕੇ ਸਟੱਡੀ ਨੂੰ ਵੀ ਮੇਨਟੇਨ ਕਰਨਾ, ਫਿਰ ਆਪਣੇ ਨਾਲ ਕੰਮ ਨੂੰ ਵੀ ਮੇਨਟੇਨ ਕਰਨਾ, ਫਿਰ ਜੋ ਤੁਹਾਡੇ ਵਿੱਚ ਕੁਆਲਿਟੀ ਆ ਉਹਨੂੰ ਵੀ ਮੇਨਟੇਨ ਕਰਨਾ। ਅਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੋਸਟਲੀ ਸਾਰੇ ਆਰਟਿਸਟਾਂ ਦੀ ਹੀ ਜ਼ਿੰਦਗੀ ਸੰਘਰਸ਼ ਭਰੀ ਹੁੰਦੀ ਆ। ਸੋਚਿਆ ਤਾਂ ਇਹ ਹੋਇਆ ਕਿ ਬਾਲੀਵੁੱਡ ਤੱਕ ਜਾਣਾ, ਕਿਉਂਕਿ ਮੈਂ ਸ਼ੁਰੂ ਤੋਂ ਹੀ ਬਾਲੀਵੁੱਡ ਬਹੁਤ ਦੇਖਿਆ ਮੈਨੂੰ ਕਿ ਮੈਨੂੰ ਲੱਗਦਾ ਸੀ ਕਿ ਯਾਰ ਮੈਂ ਵੀ ਕੁਛ ਕਰਾਂ।
ਹੂੰ ਓਕੇ।
ਜਦੋਂ ਬਾਕੀ ਬੱਚੇ ਕਰਦੇ ਸੀ ਨਾ, ਐਕਟੀਵਿਟੀ ਕਰਦੇ ਸੀ, ਮੈਨੂੰ ਲੱਗਦਾ ਸੀ ਮੈਂ ਵੀ ਕੁਛ ਕਰਾਂ, ਫਿਰ ਮੈਂ ਉਹਨਾਂ ਦੀ ਨਕਲ ਕਰਦਾ।
ਹੂੰ
ਆਹ ਚਿੰਗਾਰੀ ਇਹ ਮੈਨੂੰ ਵੀ ਨਹੀਂ ਪਤਾ ਲੱਗਾ ਕਦੋਂ ਉੱਠੀ ਕਿ ਮੈਂ ਇਸ ਲੈਵਲ 'ਤੇ ਇੱਕ ਕੰਮ ਕਰਾਂ।
ਅੱਛਾ।
ਅਤੇ ਬਾਰਾਂ ਤੋਂ ਤੇਰਾਂ ਮੈਂ ਫੀਚਰ ਫਿਲਮਾਂ ਕਰ ਚੁੱਕਿਆ ਜੀ।
ਓਕੇ।
ਹਾਂਜੀ, ਅਤੇ ਪੰਜ ਸੱਤ ਟੈਲੀ ਫਿਲਮਾਂ, ਕੁਛ ਗਾਣੇ, ਜਿਨ੍ਹਾਂ ਦੇ ਵਿੱਚ ਸਿਰਫ ਚਲੋ ਗਾਣੇ ਦਾ ਤਾਂ ਮੈਂ ਜੇ ਮੰਨ ਕੇ ਚੱਲਦਾ ਕਿ ਸਪੇਸ ਥੋੜ੍ਹੀ ਹੁੰਦੀ ਹੈ ਨਾ, ਬਟ ਜੇ ਆਪਾਂ ਸ਼ੋਰਟ ਫਿਲਮ ਦੀ ਗੱਲ ਕਰੀਏ ਤਾਂ ਮੈਂ ਵੀ ਮੈਨੂੰ ਲੱਗਦਾ ਤਿੰਨ ਚਾਰ ਸੌ ਤੋਂ ਪਲੱਸ ਤਾਂ ਮੈਂ ਸ਼ੋਰਟ ਫਿਲਮਾਂ ਹੀ ਕਰ ਚੁੱਕਿਆ YouTube 'ਤੇ।
ਹੂੰ ਤਿੰਨ ਚਾਰ ਸੌ।
ਹਾਂਜੀ, ਜ਼ਿਆਦਾ ਹੀ ਹੋਣਗੀਆਂ, ਮੈਂ ਕਦੇ ਕਾਊਂਟ ਨਹੀਂ ਕੀਤੀਆਂ।
ਅੱਛਾ।
ਹਾਂਜੀ, ਕਿਉਂਕਿ ਉਸ ਟਾਈਮ ਇੱਕ ਯਾਰ ਅਣਮੁੱਲੇ ਫਿਲਮ ਆਈ ਸੀ ਪਹਿਲੀ ਯਾਰ ਅਣਮੁੱਲੇ।
ਅੱਛਾ।
ਅਸੀਂ ਉਹ ਪੂਰੇ ਦਾ ਪੂਰਾ ਜਿੰਨਾ ਗਰੁੱਪ ਸੀ ਸਾਡਾ ਦੋਸਤਾਂ ਮਿੱਤਰਾਂ ਦਾ ਫਿਲਮ ਦੇਖਣ ਚਲੇ ਗਏ। ਉਹ ਫਿਲਮ ਅਸੀਂ ਦੇਖੀ, ਸਾਰਿਆਂ ਨੂੰ ਬਹੁਤ ਪਸੰਦ ਆਈ, ਮੈਨੂੰ ਪਰਸਨਲੀ ਬਹੁਤ ਪਸੰਦ ਆਈ। ਉਹ ਜੋ ਕਰ ਰਿਹਾ ਸੀ ਉਹ ਸੱਚੀ ਰਿਐਲਿਟੀ 'ਚ ਮੈਂ ਕਰ ਰਿਹਾ ਸੀ।
ਓਕੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P News ਤੇ ਮੈਂ ਪਰਮਦੀਪ ਰਾਣਾ। ਅਕਸਰ ਕੁਝ ਨਵੀਆਂ ਗੱਲਾਂ ਤੇ ਨਵੇਂ ਕਲਾਕਾਰਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਆ, ਪਰ ਅਸਲ ਜ਼ਿੰਦਗੀ ਦੀਆਂ ਗੱਲਾਂ ਕਰਨੀਆਂ ਵੀ ਜ਼ਰੂਰੀ ਨੇ। ਅੱਜ ਸਾਡੇ ਨਾਲ ਜਤਿੰਦਰ ਸਿੰਘ ਟਿੰਕਾ ਨੇ, ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਇੱਕ ਕਲਾਕਾਰ ਦੀ ਜ਼ਿੰਦਗੀ ਕਿਉਂ ਹਨੇਰੀ ਭਰੀ ਰਹਿ ਜਾਂਦੀ ਹੈ ਤੇ ਕਿਉਂ ਮਜਬੂਰੀਆਂ ਤੇ ਹਾਲਾਤਾਂ ਦੇ ਘੇਰੇ ਦੇ ਵਿੱਚ ਇੱਕ ਕਲਾਕਾਰ ਫਸ ਕੇ ਰਹਿ ਜਾਂਦਾ ਹੈ ਤੇ ਕਿੰਨਾ ਕੁ ਉਸ ਨੂੰ ਸੰਘਰਸ਼ ਕਰਨਾ ਪੈਂਦਾ ਅੱਗੇ ਵਧਣ ਦੇ ਲਈ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਤਿੰਦਰ ਟਿੰਕਾ ਨੇ ਵੈਬ ਸੀਰੀਜ਼ ਵੀ ਕੀਤੀਆਂ ਨੇ ਤੇ ਟੈਲੀਫਿਲਮ ਵੀ ਕੀਤੀਆਂ ਨੇ, ਬਾਲੀਵੁੱਡ ਮੂਵੀਜ਼ ਦੇ ਵਿੱਚ ਵੀ ਕਿਰਦਾਰ ਨਿਭਾਇਆ ਤੇ ਉਸ ਤੋਂ ਬਾਅਦ ਦੀ ਜਿਹੜੀ ਗੱਲ ਹੈ, ਹੁਣ ਗੱਲਬਾਤ ਇਹ ਜਾਣਦੇ ਆ ਵੀ ਕਿੰਨਾ ਕੁ ਸੰਘਰਸ਼ ਕਰਨਾ ਪੈਂਦਾ ਹੈ। ਕਹਿੰਦੇ ਵੀ ਇੱਕ ਗਰੀਬ ਘਰ ਚੋਂ ਉੱਠ ਕੇ ਫਿਲਮਾਂ ਤੱਕ ਦਾ ਸਫ਼ਰ ਹੈ ਜਿਹੜਾ ਕਿਸ ਤਰੀਕੇ ਦੇ ਨਾਲ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਜਤਿੰਦਰ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਕਿੰਨਾ ਕੁ ਔਖਾ ਹੁੰਦਾ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ। ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਸੁਪਨਾ ਹੈ ਵੀ ਇੱਕ ਚੰਗਾ ਕਿਰਦਾਰ ਨਿਭਾਉਣਾ।
ਦੇਖੋ ਜੀ, ਔਖਾ ਤਾਂ ਇਹ ਹੈ ਕਿ ਹੁਣ ਮੈਂ ਇਹਦਾ ਬਿਆਨ ਵੀ ਨਹੀਂ ਕਰ ਸਕਦਾ ਹੈ ਨਾ ਕਿ ਕਿੰਨਾ ਕੁ ਔਖਾ ਗਾ। ਮੇਰੇ ਖਿਆਲ ਮੇਰੇ ਨਾਲ ਕਾਫੀ ਆਰਟਿਸਟ ਰਿਲੇਟ ਕਰਨਗੇ ਜਿਹੜੇ ਗਰੀਬੀ ਦੇ ਵਿੱਚੋਂ ਉੱਠੇ ਹੈਗੇ, ਕਿਉਂਕਿ ਇਹ ਹੁੰਦਾ ਕਿ ਜਿੱਥੋਂ ਤੱਕ ਆਪਾਂ ਸੋਚ ਵੀ ਨਹੀਂ ਸਕਦੇ ਉਹਦੇ ਤੱਕ ਪਹੁੰਚਣ ਦੇ ਲਈ ਬਹੁਤ ਸੰਘਰਸ਼ ਕਰਨਾ ਪੈਂਦਾ। ਸੱਚ ਤਾਂ ਗੱਲ ਇਹੀ ਹੈ ਕਿ ਪਹਿਲਾਂ ਤਾਂ ਬੰਦੇ ਨੇ ਕੰਮ ਦੇ ਵਿੱਚੋਂ ਨਿਕਲ ਕੇ ਸਟੱਡੀ ਨੂੰ ਵੀ ਮੇਨਟੇਨ ਕਰਨਾ, ਫਿਰ ਆਪਣੇ ਨਾਲ ਕੰਮ ਨੂੰ ਵੀ ਮੇਨਟੇਨ ਕਰਨਾ, ਫਿਰ ਜੋ ਤੁਹਾਡੇ ਵਿੱਚ ਕੁਆਲਿਟੀ ਆ ਉਹਨੂੰ ਵੀ ਮੇਨਟੇਨ ਕਰਨਾ।
ਹੂੰ
ਅਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੋਸਟਲੀ ਸਾਰੇ ਆਰਟਿਸਟਾਂ ਦੀ ਹੀ ਜ਼ਿੰਦਗੀ ਸੰਘਰਸ਼ ਭਰੀ ਹੁੰਦੀ ਆ ਅਤੇ ਮੈਂ ਕੋਈ ਵੱਖਰਾ ਨਹੀਂ, ਪਰ ਹਾਂ ਇਹ ਹੈਗਾ ਕਿ ਮੈਂ ਜੋ ਦੇਖਿਆ ਹੈਗਾ, ਮੈਂ ਆਪਦੇ ਆਪ ਨੂੰ ਬਹੁਤ ਵੱਡੀ ਭੀੜ 'ਚੋਂ ਕੱਢਿਆ ਗਾ। ਦੇਖੋ ਇਹ ਹੈ ਕਿ ਹਾਲੇ ਤੱਕ ਸੈੱਟ ਤਾਂ ਨਹੀਂ ਹੋਏ, ਹਾਲੇ ਵੀ ਜੋ ਮਤਲਬ ਚਾਹੁੰਦੇ ਹਾਂ ਉਹ ਕਿਰਦਾਰ ਨਹੀਂ ਮਿਲਦਾ, ਜੋ ਚਾਹੁੰਦੇ ਹਾਂ ਉਹ ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲਦਾ, ਅਤੇ ਪਰ ਐਂ ਆ ਵੀ ਸੰਘਰਸ਼ ਹਾਲੇ ਵੀ ਚੱਲ ਰਿਹਾ।
ਜਤਿੰਦਰ ਸਿੰਘ ਟਿੰਕਾ, ਜਤਿੰਦਰ ਸਿੰਘ ਤੋਂ ਜਤਿੰਦਰ ਟਿੰਕਾ ਕਦੋਂ ਬਣਦਾ ਹੈ, ਕਿਵੇਂ ਸ਼ੁਰੂ ਹੁੰਦਾ ਹੈ ਸਫ਼ਰ ਤੇ ਪਰਿਵਾਰ ਦਾ ਕੀ ਮਾਹੌਲ ਹੁੰਦਾ ਹੈ?
ਪਰਿਵਾਰ ਤਾਂ ਦੇਖੋ ਜੀ ਆਪਣਾ ਬਹੁਤ ਗਰੀਬੀ ਪਰਿਵਾਰ ਹੈ, ਮਤਲਬ ਬਹੁਤ ਗਰੀਬੀ ਦੇ ਵਿੱਚੋਂ ਉੱਠੇ ਹਾਂ, ਹਾਲੇ ਵੀ ਗਰੀਬੀ 'ਚ ਹੀ ਹਾਂ, ਪਰ ਇਹ ਹੈਗਾ ਕਿ ਹੁਣ ਕਰਕੇ ਖਾ ਰਹੇ ਹਾਂ, ਹੈ ਨਾ।
ਵੀ ਆਪਦੇ ਗੁਜ਼ਾਰੇ ਜੋਗਾ ਚੱਲ ਰਿਹਾ ਸਾਰਾ।
ਹਾਂ, ਜਿਵੇਂ ਤੁਸੀਂ ਕਿਹਾ ਕਿ ਜਤਿੰਦਰ ਸਿੰਘ ਤੋਂ ਜਤਿੰਦਰ ਟਿੰਕੇ ਤੱਕ ਦਾ ਸਫ਼ਰ, ਇਹ ਬਈ ਸਕੂਲ 'ਚੋਂ ਸ਼ੁਰੂ ਹੋਇਆ ਕੰਮ।
ਹੂੰ
ਅਸਲ 'ਚ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਐਕਟੀਵਿਟੀਆਂ ਦਾ, ਗਾਉਣ ਦਾ, ਐਕਟਿੰਗ ਕਰਨ ਦਾ।
ਅੱਛਾ।
ਮਤਲਬ ਉਦੋਂ ਫਿਲਮਾਂ ਦੇਖਦੇ, ਹਿੰਦੀ ਫਿਲਮਾਂ ਚੱਲਦੀਆਂ ਦੇਖਦੇ, ਵੀ ਸੀ ਆਰ ਦੇਖੇ ਨੇ। ਮੈਨੂੰ ਲੱਗਦਾ ਮੇਰਾ ਸਫ਼ਰ ਹੈ ਜਿਹੜਾ ਵੀ ਸੀ ਆਰ ਤੋਂ ਲੈ ਕੇ ਆਈਪੈਡ ਤੱਕ ਦਾ ਹੋਇਆ।
ਹੂੰ ਬੀ ਸੀ ਆਰ ਤੋਂ।
ਹਾਂ, ਵੀ ਸੀ ਆਰ ਵੀ ਮੈਂ ਦੇਖੇ ਆ ਅਤੇ ਜਿਵੇਂ ਜਿਵੇਂ ਮਤਲਬ ਜਨਰੇਸ਼ਨ ਚੇਂਜ ਹੁੰਦੀ ਗਈ, ਉਹਨੂੰ ਦੇਖਦੇ ਅੱਜ ਆਈਪੈਡ ਤੱਕ ਆਇਆ।
ਹੂੰ
ਹੁਣ ਟਿੰਕਾ ਕਿਵੇਂ ਪਿਆ? ਐਕਚੁਅਲੀ ਇੱਕ ਤਾਂ ਇਹ ਸੀਗਾ ਵੀ ਥੋੜ੍ਹੀ ਜਿਹੀ ਸ਼ਰਾਰਤ ਹਰੇਕ ਬੱਚੇ 'ਚ ਹੀ ਹੁੰਦੀਆਂ ਨੇ, ਹੈ ਨਾ।
ਬਿਲਕੁਲ।
ਕੁਛ ਆਰਟਿਸਟ ਸੀਗੇ ਅਤੇ ਉਹ ਬਸ ਉਸ ਟਾਈਮ ਜਵਾ ਮਤਲਬ ਫਿਲਮਾਂ ਆਉਂਦੀਆਂ ਨੇ, ਫਿਲਮਾਂ ਦੇਖਦੇ ਸੀਗੇ। ਇਹ ਗੱਲ ਮੈਂ ਸਪੈਸ਼ਲੀ ਤਾਂ ਕਹਿੰਦਾ ਕਿ ਜੇ ਹਰੀਸ਼ ਬਾਈ ਸੁਣੇ ਤਾਂ, ਕਿਉਂਕਿ ਉਸ ਟਾਈਮ ਇੱਕ ਯਾਰ ਅਣਮੁੱਲੇ ਫਿਲਮ ਆਈ ਸੀ ਪਹਿਲੀ, ਯਾਰ ਅਣਮੁੱਲੇ।
ਹੂੰ। ਅੱਛਾ।
ਅਸੀਂ ਉਹ ਪੂਰੇ ਦਾ ਪੂਰਾ ਜਿੰਨਾ ਗਰੁੱਪ ਸੀ ਸਾਡਾ ਦੋਸਤਾਂ ਮਿੱਤਰਾਂ ਦਾ, ਫਿਲਮ ਦੇਖਣ ਚਲੇ ਗਏ। ਉਹ ਫਿਲਮ ਅਸੀਂ ਦੇਖੀ, ਸਾਰਿਆਂ ਨੂੰ ਬਹੁਤ ਪਸੰਦ ਆਈ, ਮੈਨੂੰ ਪਰਸਨਲੀ ਬਹੁਤ ਪਸੰਦ ਆਈ। ਉਹ ਜੋ ਕਰ ਰਿਹਾ ਸੀ ਉਹ ਸੱਚੀ ਰਿਐਲਿਟੀ 'ਚ ਮੈਂ ਕਰ ਰਿਹਾ ਸੀ ਸਕੂਲ ਦੇ, ਮਤਲਬ ਸਕੂਲ ਦੇ ਵਿੱਚ ਆਪਣੇ 'ਚ।
ਓਕੇ। ਹੂੰ ਹੂੰ
ਮੈਨੂੰ ਐਂ ਲੱਗਿਆ, ਮੈਨੂੰ ਨਹੀਂ ਸੀ ਪਤਾ, ਇਹ ਮੇਰੇ ਨਾਲ ਦਿਆਂ ਨੂੰ ਪਤਾ ਲੱਗ ਰਿਹਾ ਸੀਗਾ ਕਿ ਜੋ ਉਹ ਕਰ ਰਿਹਾ ਐਕਟਿੰਗ ਉਹਦੇ ਵਿੱਚ, ਉਹ ਸੱਚੀ ਮੈਂ ਕਰਦਾ ਸੀ ਇੱਦਾਂ ਦੀ ਹਰਕਤ।
ਹੂੰ ਵੀ ਉਹ ਜਤਿੰਦਰ ਦੇ ਕਿਰਦਾਰ ਤੇ ਹੋ ਰਿਹਾ ਇੰਪਲੀਮੈਂਟ।
ਹਾਂ ਹਾਂ, ਮੈਨੂੰ ਵੀ ਐ ਫੀਲ ਹੁੰਦਾ ਸੀ ਕਿਉਂਕਿ ਮੈਂ ਉੱਦਾਂ ਦੀਆਂ ਚੀਜ਼ਾਂ ਹੀ ਕਰਦਾ ਸੀ, ਕਿਉਂਕਿ ਮੈਂ ਬਹੁਤ ਦੇਸੀ ਸੀਗਾ ਅਤੇ ਮਤਲਬ ਮੈਨੂੰ ਪਤਾ ਨਹੀਂ ਲੱਗਦਾ ਸੀ ਮੈਂ ਕੀ ਕਹਿਣਾ ਕੀ ਨਹੀਂ, ਕਿਉਂਕਿ ਪੜ੍ਹਾਈ 'ਚ ਥੋੜ੍ਹਾ ਜਿਹਾ ਇਹ ਹੈ ਕਿ ਆਪਾਂ ਕਮਜ਼ੋਰ ਹੀ ਰਹੇ ਹੈਗੇ।
ਅੱਛਾ।
ਅਤੇ ਉਹ ਬਸ ਕੁਛ ਪੇਪਰਾਂ 'ਚ ਇਹੋ ਜਿਹੀ ਗੱਲ ਹੋ ਗਈ ਅਤੇ ਮੈਨੂੰ ਮੇਰੇ ਦੋਸਤ ਮਿੱਤਰ ਟਿੰਕਾ ਹੀ ਕਹਿਣ ਲੱਗ ਗਏ।
ਅੱਛਾ, ਉਸ ਦਿਨ ਤੋਂ ਨਾਂ ਪਾਤਾ।
ਹਾਂ, ਅਤੇ ਫਿਰ ਮੈਂ ਸੋਚਿਆ, ਹਾਂ, ਉਸ ਦਿਨ ਤੋਂ ਮੇਰਾ ਇਹ ਨਾਮ ਪਿਆ। ਫਿਰ ਮੈਂ ਸੋਚਿਆ ਮੈਨੂੰ ਆਪ ਨੂੰ ਵੀ ਚੰਗਾ ਜਿਹਾ ਲੱਗਣ ਲੱਗ ਗਿਆ, ਮੈਂ ਜਤਿੰਦਰ ਦੇ ਨਾਲ ਟਿੰਕਾ ਲਾ ਤਾ ਅਤੇ ਆਫੀਸ਼ੀਅਲ 'ਤੇ ਫਿਰ ਇਹ ਮੈਂ ਕੰਮ ਕਰਦਾ ਹੀ ਸੀਗਾ ਅਤੇ ਉਹ ਸੋਹਣਾ ਲੱਗਣ ਲੱਗ ਗਿਆ ਅਤੇ ਇੱਥੋਂ ਮੇਰਾ ਨਾਮ ਜਤਿੰਦਰ ਟਿੰਕਾ ਹੋਇਆ ਅਤੇ ਜਿਹੜਾ ਸਫ਼ਰ ਆ ਅਤੇ ਫਿਰ ਇਹ ਚੱਲਦਾ ਹੀ ਰਿਹਾ ਅੱਗੇ।
ਅੱਛਾ। ਅੱਛਾ ਜਤਿੰਦਰ, ਜੇ ਆਪਾਂ ਗੱਲ ਕਰਦੇ ਹਾਂ ਸਫ਼ਰ ਦੀ ਤਾਂ ਕਿਸ ਦਿਨ ਤਾਂਘ ਉੱਠਦੀ ਹੈ ਵੀ ਯਾਰ ਆਪਾਂ ਨੂੰ ਵੀ ਆਪਣਾ ਜਿਹੜਾ ਹੁਨਰ ਹੈ ਉਹ ਅਜਮਾਉਣਾ ਚਾਹੀਦਾ, ਜਾਂ ਕਿਸੇ ਨੇ ਦੱਸਿਆ ਵੀ ਤੇਰੇ 'ਚ ਇਹ ਹੁਨਰ ਹੈ?
ਕਿਸੇ ਦਾ ਤਾਂ ਨਹੀਂ ਮੈਨੂੰ ਪਤਾ, ਬਟ ਮੈਂ ਜਦੋਂ ਛੋਟਾ ਸੀ ਨਾ, ਮੇਰੇ ਫਾਦਰ ਸਾਹਿਬ ਨੂੰ ਫਿਲਮਾਂ ਦਾ ਬੜਾ ਸ਼ੌਂਕ ਸੀਗਾ।
ਅੱਛਾ।
ਮੈਂ ਉਹਨਾਂ ਦੀ ਗੱਲ ਤਾਂ ਕਰਦਾ ਕਿਉਂਕਿ ਅੱਜ ਉਹ ਸਾਡੇ ਨਾਲ ਹੈ ਨਹੀਂ ਗੇ।
ਹੂੰ।
ਅਤੇ ਉਹ ਮੈਨੂੰ ਫਿਲਮਾਂ ਦਿਖਾਉਣ ਲਈ ਲੈ ਕੇ ਜਾਂਦੇ ਹੁੰਦੇ ਸੀ ਸਿਨੇਮੇ 'ਚ, ਮੈਨੂੰ ਲੱਗਦਾ ਤਿੰਨ ਦੋ ਤਿੰਨ ਮਹੀਨੇ ਬਾਅਦ ਇੱਕ ਫਿਲਮ ਦਿਖਾ ਲਿਆਉਂਦੇ।
ਅੱਛਾ। ਹੂੰ।
ਉਹ ਚੀਜ਼ ਸੋਹਣੀ ਲੱਗਦੀ ਸੀ ਉਸ ਟਾਈਮ ਤਾਂ। ਸਕੂਲ ਤੋਂ ਉਹ ਚਿੰਗਾਰੀ ਉੱਠ ਖੜ੍ਹੀ ਕਿ ਮੈਨੂੰ ਲੱਗਦਾ ਸੀ ਕਿ ਯਾਰ ਮੈਂ ਵੀ ਕੁਛ ਕਰਾਂ। ਜਦੋਂ ਬਾਕੀ ਬੱਚੇ ਕਰਦੇ ਸੀ ਨਾ, ਐਕਟੀਵਿਟੀ ਕਰਦੇ ਸੀ, ਮੈਨੂੰ ਲੱਗਦਾ ਸੀ ਮੈਂ ਵੀ ਕੁਛ ਕਰਾਂ, ਫਿਰ ਮੈਂ ਉਹਨਾਂ ਦੀ ਨਕਲ ਕਰਦਾ।
ਹੂੰ।
ਆਹ ਚਿੰਗਾਰੀ ਇਹ ਮੈਨੂੰ ਵੀ ਨਹੀਂ ਪਤਾ ਲੱਗਾ ਕਦੋਂ ਉੱਠੀ ਕਿ ਮੈਂ ਇਸ ਲੈਵਲ 'ਤੇ ਇੱਕ ਕੰਮ ਕਰਾਂ ਜੀ।
ਅੱਛਾ।
ਹਾਂ, ਪਰ ਮੈਂ ਐਕਟੀਵਿਟੀ ਕਰਦਾ ਸੀ ਬਿਨਾਂ ਕਿਸੇ ਲਾਲਚ ਤੋਂ, ਸਕੂਲ ਤੋਂ ਲੈ ਕੇ ਕਾਲਜ ਤੱਕ ਮੈਂ ਬਿਨਾਂ ਕਿਸੇ ਲਾਲਚ ਤੋਂ ਸਿਰਫ ਥੀਏਟਰ ਕੀਤਾ, ਐਕਟੀਵਿਟੀਆਂ ਕੀਤੀਆਂ, ਮੈਨੂੰ ਕੁਛ ਨਹੀਂ ਪਤਾ ਸੀ।
ਹੂੰ। ਓਕੇ। ਅੱਛਾ, ਹੁਣ ਹੁਣ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਕੀ ਪੜ੍ਹੇ ਹੋ ਤੁਸੀਂ ਥੀਏਟਰ ਦਾ?
ਮੈਂ ਗ੍ਰੈਜੂਏਟ ਹਾਂ ਜੀ।
ਓਕੇ।
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੈ ਐਨ ਐਮ ਕਾਲਜ ਮਾਨਸਾ ਤੋਂ, ਪਲੱਸ ਟੂ ਬੋਆਏ ਸਕੂਲ 'ਚੋਂ ਕੀਤੀ ਹੈ।
ਹੂੰ। ਤੇ ਪਹਿਲਾ ਜੇ ਆਪਾਂ ਕਹਿ ਦਈਏ ਵੀ ਪਹਿਲੀ ਵਾਰ ਜਿਹੜਾ ਤੁਸੀਂ ਕਿਰਦਾਰ ਨਿਭਾਇਆ ਉਹ ਵੈਬ ਸੀਰੀਜ਼ ਦੇ ਵਿੱਚ ਸੀ ਜਾਂ ਟੈਲੀਫਿਲਮ ਸੀ, ਤੇ ਕਿਹਨੇ ਇਹ ਆਫਰ ਦਿੱਤਾ, ਕਿਵੇਂ ਮੁਲਾਕਾਤ ਹੋਈ ਸੀ?
ਹੂੰ ਅਸਲ 'ਚ ਮੈਂ ਜਦੋਂ ਦੋ ਹਜ਼ਾਰ ਪੰਦਰਾਂ 'ਚੋਂ ਗ੍ਰੈਜੂਏਸ਼ਨ ਪਾਸ ਆਊਟ ਹੋਇਆ, ਉਸ ਤੋਂ ਪਹਿਲਾਂ ਮੈਂ ਕੋਈ ਕੈਮਰਾ ਫੇਸ ਨਹੀਂ ਕੀਤਾ ਸੀ। ਉਸ ਟਾਈਮ ਸਾਡੇ ਲਈ ਬੈਸਟ ਪੁਆਇੰਟ ਇਹ ਰਿਹਾ ਕਿ ਇੱਕ ਤਾਂ ਸਾਡੀ ਟੀਮ ਸੀ ਜਿਹੜੀ ਉਹ ਗੋਲਡ ਮੈਡਲਿਸਟ ਹੋਈ, ਮਤਲਬ ਅਸੀਂ ਵਿਨਰ ਹੋਏ ਸੀਗੇ ਕਾਫੀ ਕਾਲਜਾਂ ਨੂੰ ਹਰਾ ਕੇ ਯੂਨੀਵਰਸਿਟੀ 'ਚ।
ਹੂੰ। ਓਕੇ।
ਫਿਰ ਆ ਕੇ ਮੈਂ ਮਤਲਬ ਕੁਛ ਵੀ ਨਹੀਂ ਕੀਤਾ। ਸੱਚ ਗੱਲ ਇਹ ਆ, ਮੈਨੂੰ ਕੁਛ ਪਤਾ ਹੀ ਨਹੀਂ ਸੀਗਾ ਵੀ ਮੈਂ ਕੀ ਕਰਨਾ ਕੀ ਨਹੀਂ, ਕੈਮਰਾ ਫੇਸ ਕਰੂੰਗਾ ਵੀ ਕਿ ਨਹੀਂ ਕਰੂੰਗਾ।
ਹੂੰ ਹੂੰ
ਦੋ ਹਜ਼ਾਰ ਉੱਨੀ 'ਚ ਨਾ ਮੈਨੂੰ ਇੱਕ ਆਡੀਸ਼ਨ ਦਾ ਮਤਲਬ ਪੋਸਟਰ ਆਉਂਦਾ, ਲੋਕਡਾਊਨ ਤੋਂ ਪਹਿਲਾਂ ਜਿਹੀ ਦੀ ਗੱਲ ਆ। ਉਹ ਮੈਂ ਆਡੀਸ਼ਨ ਦੇਣ ਚਲਾ ਜਾਂਦਾ, ਉੱਥੇ ਮੈਂ ਸਿਲੈਕਟ ਹੋ ਗਿਆ।
ਓਕੇ।
ਉਹ ਫਿਲਮ ਮਿਲੀ ਮੈਨੂੰ, ਵਿਕਟਰ ਭਾਜੀ ਨੇ ਕੀਤੀ ਆ ਉਹ ਫਿਲਮ ਮੇਨ 'ਤੇ, ਪਰ ਉਹ ਫਿਲਮ ਨਹੀਂ ਹਾਲੇ ਤੱਕ ਆਈ, ਆਈ ਨਹੀਂ ਅੱਜ।
ਹੂੰ ਆਈ ਨਹੀਂ, ਬੜਾ ਦੁੱਖ ਹੁੰਦਾ ਨਾ ਜਦੋਂ ਬੰਦਾ ਕਰੈਕਟਰ ਨਿਭਾ ਕੇ ਆ ਜਾਂਦਾ, ਹਾਂ, ਤੇ ਫਿਲਮ ਆਵੇ ਨਾ।
ਹਾਂ, ਮੇਰਾ ਪਹਿਲਾ ਕੰਮ ਸੀ ਉਹ ਅਤੇ ਮੈਨੂੰ ਹਾਂ ਮੈਨੂੰ ਮੈਂ ਫਿਲਮ ਕੀਤੀ ਉਹ ਮੇਰਾ ਬਹੁਤ ਅੱਛਾ ਕਿਰਦਾਰ ਆ, ਵਿਕਟਰ ਭਾਜੀ ਦੇ ਐਂਟੀ ਆ, ਕਾਫੀ ਅੱਛਾ ਕਿਰਦਾਰ ਆ।
ਹੂੰ
ਮੈਨੂੰ ਲੱਗਦਾ ਜੇ ਉਹ ਫਿਲਮ ਆ ਜਾਂਦੀ ਹੈ ਤਾਂ ਇੱਕ ਵੱਖਰੀ ਪਹਿਚਾਣ ਬਣੂਗੀ ਮੇਰੀ।
ਓਕੇ। ਤੇ ਉਸ ਤੋਂ ਅੱਛਾ, ਉਹ ਫਿਲਮ ਆਈ ਨਹੀਂ ਤੇ ਫਿਰ ਦੂਸਰਾ ਮਤਲਬ ਦੂਸਰੀ ਫਿਲਮ ਜਾਂ ਮਤਲਬ ਕਹਿ ਦਈਏ ਵੀ ਤੁਹਾਨੂੰ ਦੂਸਰਾ ਰੋਲ ਕਿਵੇਂ ਮਿਲਦਾ ਹੈ?
ਉਹ ਫਿਲਮ ਨਹੀਂ ਆਈ। ਹੂੰ ਉਸ ਫਿਲਮ 'ਚੋਂ ਨਾ ਮੈਨੂੰ ਮਤਲਬ ਜਿੱਦਾਂ ਆਪਣੇ ਬੰਦੇ ਮਿਲਦੇ ਰਹੇ ਹੈ ਨਾ, ਉਸ ਫਿਲਮ 'ਚ ਮੈਨੂੰ ਕੁਛ ਮਤਲਬ ਸੀਨੀਅਰ ਬੰਦੇ ਮਿਲੇ, ਦੋਸਤੀ ਪਈ ਅਤੇ ਉਹਨਾਂ ਨਾਲ ਕਰਦੇ ਕਰਦੇ ਮੈਨੂੰ ਐਂ ਫਿਰ ਇੱਕ ਕਿਸੇ ਫਿਲਮ ਦੀ ਹੋਰ ਦੱਸ ਪੈ ਗਈ।
ਬੰਦੇ ਮਿਲ ਗਏ ਉੱਥੇ। ਅੱਛਾ।
ਫਿਰ ਮੈਨੂੰ ਨਾ ਚੰਗਿਆਰੀ ਲੱਗ ਗਈ, ਉਹ ਮੈਂ ਫਿਲਮ ਕਰ ਆਇਆ, ਉਹ ਵੀ ਫਿਲਮ ਉਹ ਵੀ ਨਹੀਂ ਆਈ ਹਾਲੇ ਤੱਕ।
ਹੂੰ ਅੱਛਾ, ਉਹ ਵੀ ਨਹੀਂ ਆਈ, ਕੀ ਬਾਤ ਹੈ।
ਹਾਂ, ਉਹ ਫਿਲਮ 'ਚ ਮੇਰਾ ਨੌਕਰ ਦਾ ਕਿਰਦਾਰ ਸੀ, ਮੈਨੂੰ ਲੱਗਦਾ ਉਹਨੂੰ ਵੀ ਪੰਜ ਛੇ ਸਾਲ ਹੋ ਗਏ, ਉਹ ਵੀ ਫਿਲਮ ਨਹੀਂ ਆਈ।
ਓਕੇ।
ਫਿਰ ਮੇਰਾ ਦਿਲ ਟੁੱਟ ਗਿਆ ਜੀ।
ਵੀ ਯਾਰ ਫਿਲਮਾਂ ਤਾਂ ਆਉਂਦੀਆਂ ਤਾਂ ਹੈ ਨਹੀਂ, ਕਰਕੇ ਆ ਜਾਂਦੇ ਆ।
ਹੂੰ ਕਰਕੇ ਆ ਜਾਂਦੇ ਹਾਂ। ਮੈਨੂੰ ਅਸਲ 'ਚ ਇਹ ਸੀ ਨਾ ਵੀ ਅੰਦਰ ਅੱਗ ਸੀਗੀ ਕਿ ਯਾਰ ਆਪਾਂ ਵੀ ਆਪਦੇ ਆਪ ਨੂੰ ਵੱਡੇ ਪਰਦੇ 'ਤੇ ਦੇਖਣਾ।
ਹਾਂ,
ਪਰ ਮੈਂ ਦੋਨੋਂ ਫਿਲਮਾਂ ਕੀਤੀਆਂ ਪਹਿਲੀਆਂ, ਉਹ ਦੋਨੋਂ ਫਿਲਮਾਂ ਹੀ ਨਹੀਂ ਆਈਆਂ, ਮੈਂ ਸੱਚੀ ਟੁੱਟ ਗਿਆ ਜੀ।
ਟੁੱਟ ਜਾਂਦਾ ਇਨਸਾਨ ਵੀ ਦੋ ਫਿਲਮਾਂ ਹੋਈਆਂ, ਇੱਕ ਤਾਂ ਚਲੋ ਮੰਨਿਆ ਵੀ ਇੱਕ ਨਹੀਂ ਆਈ, ਦੂਸਰੀ ਵੀ ਨਹੀਂ ਆਈ।
ਹਾਂਜੀ, ਨਹੀਂ ਆਈ, ਚਲੋ ਹਾਂ, ਦੂਸਰੀ ਵੀ ਨਹੀਂ ਆਈ। ਫਿਰ ਮੈਂ ਛੱਡ ਗਿਆ ਜੀ ਸਾਰਾ ਕੁਛ।
ਅੱਜ ਛੱਡਤਾ, ਫੇਰ ਕੀ ਕੀਤਾ?
ਹੂੰ ਫਿਰ ਮੈਂ ਚਾਰ ਸਾਲ ਮਤਲਬ ਝਾਕੇ ਹੀ ਨਹੀਂ ਇਸ ਲਾਈਨ ਵੱਲ ਮੈਂ।
ਬਿਲਕੁਲ ਹੀ ਬਾਈਕਾਟ ਕਰਤਾ।
ਹਾਂਜੀ, ਮੈਂ ਜੋਬ ਕਰਨ ਲੱਗ ਗਿਆ ਸੀਗਾ ਪ੍ਰਾਈਵੇਟ।
ਓਕੇ।
ਮੈਂ ਪ੍ਰਾਈਵੇਟ ਜੋਬ ਕੀਤੀ, ਪਰਿਵਾਰ ਨੂੰ ਸੈੱਟ ਕੀਤਾ, ਕਿਉਂਕਿ ਮੇਰੇ ਫਾਦਰ ਸਾਹਿਬ ਚਲੇ ਗਏ ਸੀ।
ਹੂੰ
ਮੈਂ ਨਾਲ ਨਾਲ ਉਹ ਵੀ ਚੀਜ਼ ਦੇਖਣੀ ਸੀ। ਮੋਹਾਲੀ ਮੈਂ ਬੈਠ ਨਹੀਂ ਸਕਦਾ ਸੀ
ਓਕੇ, ਕਿਉਂਕਿ ਖਰਚਾ ਬਹੁਤ ਉੱਥੇ ਤਾਂ।
ਬਹੁਤ ਜ਼ਿਆਦਾ। ਮੈਂ ਮਤਲਬ ਜੀ ਇੱਥੋਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਪੰਜ ਘੰਟੇ ਦਾ ਸਫ਼ਰ ਕਰਕੇ ਆਡੀਸ਼ਨ ਦੇਣ ਲਈ ਜਾਂਦਾ ਸੀ, ਜਿੱਥੇ ਸਿਰਫ ਮੈਨੂੰ ਦੋ ਮਿੰਟ ਹੀ ਮਿਲਦੇ ਸੀ ਬੋਲਣ ਲਈ।
ਓਕੇ।
ਅਤੇ ਹੋਰ ਮਤਲਬ ਵੱਡੀ ਗੱਲ ਇਹ ਹੈ ਕਿ ਮੈਂ ਆਪਣੇ ਲਈ ਇੱਥੋਂ ਪੂਰਾ ਪ੍ਰਪੇਅਰ ਕਰਕੇ ਜਾਂਦਾ ਸੀ ਅਤੇ ਉੱਥੇ ਜਾ ਕੇ ਜਦੋਂ ਦੋ ਮਿੰਟ ਹੀ ਮਿਲਣੇ ਆ ਤੁਹਾਨੂੰ, ਪਹਿਲਾਂ ਤੁਹਾਡੀ ਇੰਨੀ ਥਕਾਵਟ, ਉਹ ਮਿਲਦੇ, ਮੈਂ ਵਾਪਸ ਆ ਜਾਂਦਾ। ਮੈਨੂੰ ਕਦੇ ਕਾਲ ਨਹੀਂ ਆਈ। ਮੈਂ ਸੋਚਿਆ, ਮੈਂ ਕਿਹਾ ਵੀ ਹੁਣ ਨਹੀਂ। ਕਾਫੀ ਚਿਰ ਮਤਲਬ ਐਂ ਚੱਲਦਾ ਰਿਹਾ। ਫਿਰ ਮੈਨੂੰ ਇੱਕ ਹੋਰ ਔਫਰ ਆਈ, ਪਤਾ ਲੱਗਿਆ ਕਿ ਵੈਬ ਸੀਰੀਜ਼ ਬਣ ਰਹੀ ਆ, ਉਹ ਸ਼ਾਇਦ ਕਾਫੀ ਲੋਕਾਂ ਨੇ ਦੇਖੀ ਹੋਵੇ, ਡਰੀਮਲੈਂਡ।
ਓਕੇ। ਹੂੰ ਡ੍ਰੀਮਲੈਂਡ।
ਹਾਂਜੀ, ਉੱਥੋਂ ਮੈਨੂੰ ਇੱਕ ਬੰਦੇ, ਮੇਰਾ ਦੋਸਤ ਮਿਲੇ, ਜਿਨ੍ਹਾਂ ਨੇ ਮੇਰੀ ਲਿਹਾਜ਼ ਪਈ ਆਈ ਉਹ ਫਿਲਮ ਦੇ ਦੌਰਾਨ ਇੱਕ ਦੇ, ਅਤੇ ਉਹਨਾਂ ਨੇ ਮੈਨੂੰ ਚਾਂਸ ਦਿੱਤਾ ਕਿ ਯਾਰ ਇੱਕ ਕਰੈਕਟਰ ਆ, ਜੇ ਕਰ ਜਾਏਗਾ ਤਾਂ।
ਉਹ ਉਹ 'ਚ ਕੀ ਕਰੈਕਟਰ ਨਿਭਾਇਆ ਫਿਰ ਤੂੰ?
ਉਹ 'ਚ ਮੇਰਾ ਬਿਹਾਰੀ ਦਾ ਕਰੈਕਟਰ ਹੈ ਜੀ।
ਅੱਛਾ, ਬਿਹਾਰੀ ਦਾ ਕਰੈਕਟਰ।
ਹਾਂ, ਵੇਰਕਾ ਬੂਥ ਵਾਲੇ ਦਾ।
ਓਕੇ।
ਅਤੇ ਉਹ ਮੈਨੂੰ ਸਪੇਸ ਮਿਲੀ ਕੈਮਰੇ ਦੀ। ਉਹ ਢਾਈ ਮਿੰਟ ਨੇ ਮੈਨੂੰ ਬਹੁਤ ਅੱਗੇ ਕਰਿਆ ਜੀ। ਮਤਲਬ ਮੇਰਾ ਢਾਈ ਮਿੰਟ ਦਾ ਕਰੈਕਟਰ ਆ, ਜਦੋਂ ਵੈਬ ਸੀਰੀਜ਼ ਆਈ ਵਧੀਆ ਚਰਚਾ 'ਚ ਰਹੀ, ਬਹੁਤ ਮਤਲਬ ਰਿਸਪੌਂਸ ਆਡੀਅੰਸ ਨੇ ਉਹਨੂੰ ਦਿੱਤਾ, YouTube 'ਤੇ ਆਈ। ਉਹਨੇ ਫਿਰ ਮੈਨੂੰ ਬਹੁਤ ਸਪੋਰਟ ਕੀਤੀ। ਉਸ ਤੋਂ ਬਾਅਦ ਜੀ ਚਲੋ ਬਸ ਜਿਵੇਂ ਜਿਵੇਂ ਮੈਨੂੰ ਐਂ ਲੱਗਦਾ ਸੀ ਵੀ ਇੱਥੇ ਫਿਲਮ ਬਣ ਰਹੀ ਹੈ, ਮੈਂ ਥੋੜ੍ਹਾ ਜਿਹਾ ਟੱਚ ਕਰਦਾ ਸੀ ਅਤੇ ਮੈਂ ਕਰਦਾ ਰਿਹਾ। ਫਿਰ ਤਾਂ ਉਸ ਤੋਂ ਬਾਅਦ ਗਿਣਤੀ ਵੱਧਦੀ ਰਹੀ।
ਅਤੇ ਹਾਂ, ਉਸ ਤੋਂ ਬਾਅਦ ਉੱਦਾਂ ਮੈਂ ਕਰਦਾ YouTube 'ਤੇ ਕੰਮ ਨਾਲ, ਅਤੇ ਉਹ ਢਾਈ ਮਿੰਟਾਂ ਨੇ ਮੈਨੂੰ ਬਹੁਤ ਮਤਲਬ ਐਪਰੀਸ਼ੀਏਟ ਕੀਤਾ। ਮੈਨੂੰ ਲੋਕਾਂ ਨੇ ਤਾਂ ਕੀਤਾ ਹੀ ਕੀਤਾ, ਪਰ ਮੈਨੂੰ ਆਪਣੇ ਆਪ ਨੇ ਹੀ ਬਹੁਤ ਐਪਰੀਸ਼ੀਏਟ ਕੀਤਾ ਕਿ ਯਾਰ ਹੁਣ ਤੇਰਾ ਕੁਛ ਬਣ ਸਕਦਾ।
ਜਤਿੰਦਰ, ਇੱਥੇ ਆਪਾਂ ਗੱਲ ਕਰਾਂਗੇ ਵੀ ਹੁਣ ਤੱਕ ਕਿੰਨੀਆਂ ਤੁਸੀਂ ਟੈਲੀਫਿਲਮ ਕੀਤੀਆਂ, ਕਿੰਨੀਆਂ ਵੈਬ ਸੀਰੀਜ਼ ਕਰ ਲਈਆਂ, ਕਿਹੜੇ ਕਿਹੜੇ ਰੋਲ ਅਦਾ ਕੀਤੇ, ਉਹਦੇ ਬਾਰੇ ਇੱਕ ਵਾਰ ਜਾਣਕਾਰੀ ਦਿਓ।
ਜੇ ਆਪਾਂ ਸ਼ੋਰਟ ਫਿਲਮ ਦੀ ਗੱਲ ਕਰੀਏ ਤਾਂ ਮੈਂ ਵੀ ਮੈਨੂੰ ਲੱਗਦਾ ਤਿੰਨ ਚਾਰ ਸੌ ਤੋਂ ਪਲੱਸ ਤਾਂ ਮੈਂ ਸ਼ੋਰਟ ਫਿਲਮਾਂ ਹੀ ਕਰ ਚੁੱਕਿਆ YouTube 'ਤੇ।
ਤਿੰਨ ਚਾਰ ਸੌ।
ਹਾਂਜੀ, ਜ਼ਿਆਦਾ ਹੀ ਹੋਣਗੀਆਂ, ਮੈਂ ਕਦੇ ਕਾਊਂਟ ਨਹੀਂ ਕੀਤੀਆਂ।
ਅੱਛਾ।
ਹਾਂਜੀ, ਅਤੇ ਬਾਰਾਂ ਤੋਂ ਤੇਰ੍ਹਾਂ ਮੈਂ ਫੀਚਰ ਫਿਲਮਾਂ ਕਰ ਚੁੱਕਿਆ ਜੀ।
ਓਕੇ।
ਹਾਂਜੀ, ਅਤੇ ਪੰਜ ਸੱਤ ਟੈਲੀ ਫਿਲਮਾਂ, ਕੁਛ ਗਾਣੇ ਜਿਨ੍ਹਾਂ ਦੇ ਵਿੱਚ ਸਿਰਫ, ਚਲੋ ਗਾਣੇ ਦਾ ਤਾਂ ਮੈਂ ਜੇ ਮੰਨ ਕੇ ਚੱਲਦਾ ਕਿ ਸਪੇਸ ਥੋੜ੍ਹੀ ਹੁੰਦੀ ਹੈ ਨਾ, ਬਟ ਹਾਂ ਵੀ ਪੰਜ ਸੱਤ ਮੈਂ ਗਾਣੇ ਕੀਤੇ ਜੀ ਅਤੇ ਤਿੰਨ ਚਾਰ ਵੈਬ ਸੀਰੀਜ਼ ਕੀਤੀਆਂ ਜੀ।
ਹੂੰ। ਓਕੇ। ਓਕੇ। ਅੱਛਾ, ਇੰਨਾ ਸਭ ਕਰਦੇ ਹੋ ਤੇ ਕੀ ਲੱਗਦਾ ਵੀ ਕਿੱਥੇ ਘਾਟ ਰਹਿ ਜਾਂਦੀ ਹੈ ਵੀ ਇੱਕ ਅਪਰ ਲੈਵਲ ਤੱਕ ਪਹੁੰਚਣ ਦੀ? ਇੱਕ ਸੁਪਨੇ ਹੁੰਦੇ ਆ ਇੱਕ ਕਲਾਕਾਰ ਦੇ, ਕੀ ਸੁਪਨੇ ਹੁੰਦੇ? ਜਿਵੇਂ ਹੁਣ ਤੁਸੀਂ ਦੱਸਿਆ ਵੀ ਤੁਸੀਂ ਇੱਕ ਕਿਰਦਾਰ ਵੱਖੋ ਵੱਖਰੇ ਨਿਭਾਏ ਵੀ ਨੇ, ਕੀ ਸੁਪਨਾ ਦੇਖਿਆ ਵੀ ਕਿਸ ਕਿਰਦਾਰ, ਕਿਹੜਾ ਕਿਰਦਾਰ ਨਿਭਾਉਣਾ ਫਿਲਮ ਦੇ ਵਿੱਚ ਜਾਂ ਕਿਹੜੇ ਪਰਦੇ ਤੇ ਆਉਣਾ, ਕੀ ਹੈਗਾ ਸੁਪਨਾ ਟਿੰਕੇ ਦਾ?
ਹੂੰ ਦੇਖੋ, ਸੋਚਿਆ ਤਾਂ ਇਹ ਹੋਇਆ ਕਿ ਬਾਲੀਵੁੱਡ ਤੱਕ ਜਾਣਾ ਹੈ, ਕਿਉਂਕਿ ਮੈਂ ਸ਼ੁਰੂ ਤੋਂ ਹੀ ਬਾਲੀਵੁੱਡ ਬਹੁਤ ਦੇਖਿਆ ਗਾ, ਮੈਨੂੰ ਬਹੁਤ ਚੰਗਾ ਲੱਗਦਾ ਮੈਂ ਬਾਲੀਵੁੱਡ 'ਤੇ ਇੱਕ ਕੰਮ ਕਰਾਂ।
ਹੂੰ। ਓਕੇ। ਅੱਛਾ, ਬਾਲੀਵੁੱਡ ਤੱਕ ਨਹੀਂ ਹੈਗੇ, ਬਾਲੀਵੁੱਡ ਤੱਕ ਜਾਣਾ।
ਬਾਲੀਵੁੱਡ ਤੱਕ ਦਾ ਮੈਂ ਸੋਚਿਆ ਹੋਇਆ ਹੈਗਾ ਕਿ ਮੈਨੂੰ ਬਾਲੀਵੁੱਡ ਦਾ ਚਾਂਸ ਮਿਲੇ। ਇੱਕ ਮਿਲੀ ਸੀ ਮੈਨੂੰ ਫਿਲਮ ਬਾਲੀਵੁੱਡ ਦੀ, ਬਟ ਉਹ 'ਚੋਂ ਮੇਰਾ ਸੀਨ ਕੱਟ ਹੋ ਗਿਆ।
ਅੱਛਾ। ਕਿਵੇਂ?
ਹਾਂ, ਇੱਕ ਆਪਰੇਸ਼ਨ ਪਰਿੰਦੇ ਫਿਲਮ ਬਣੀ ਸੀ ਰਾਹੁਲ ਦੇਵ ਦੀ।
ਓਕੇ ਓਕੇ।
ਹਾਂ, ਉਹ ਬਸ ਤੁਹਾਨੂੰ ਪਤਾ ਹਰੇਕ ਫਿਲਮ ਡਾਇਰੈਕਟਰ ਦੀ ਆਪਣੋ ਆਪਣੀ ਸੋਚ ਹੁੰਦੀ ਹੈ ਨਾ, ਕਿ ਉਹਨਾਂ ਨੇ ਫਿਲਮ ਨੂੰ ਲੈਂਥੀ ਬਣਾਉਣਾ ਜਾਂ ਪੂਰੀ ਉਨੀ ਰੱਖਣੀ ਆ, ਹੈ ਨਾ।
ਸ਼ਾਰਟ ਕਰਨਾ।
ਅਤੇ ਚਲੋ ਮੇਰਾ ਕੰਮ ਹੋਇਆ, ਮੈਨੂੰ ਉਹਨੂੰ ਇਹ ਸੀ ਮੈਨੂੰ ਵੀ ਚਲੋ ਉਹ ਫਿਲਮ ਆ ਜੇ ਤਾਂ ਉਹਦੇ 'ਚ ਮੇਰਾ ਅੱਛਾ।
ਹੂੰ, ਤਾਂ ਇੱਕ ਬਾਲੀਵੁੱਡ 'ਚ ਇੱਕ ਰੋਲ ਜਿਹੜਾ ਅਦਾ ਹੋ ਜੇ।
ਹਾਂ, ਮਤਲਬ ਕੋ ਬਹੁਤ ਟਰਾਈ ਕੀਤਾ ਮੈਂ ਬਾਲੀਵੁੱਡ ਲਈ, ਬਹੁਤ ਆਡੀਸ਼ਨ ਦਿੱਤੇ ਹੈਗੇ।
ਅੱਛਾ।
ਅਤੇ ਕਈ ਵਾਰੀ ਤਾਂ ਇਹ ਵੀ ਹੁੰਦਾ ਕਿ ਕਿਤੇ ਜੇ ਆ ਕੇ ਇੱਕ ਕਾਲ ਤਾਂ ਆ ਜਾਂਦੀ ਹੈ, ਫਿਰ ਦੂਸਰੀ ਨਹੀਂ ਆਉਂਦੀ।
ਕਿੰਨਾ ਕੁ ਹੈਵੀ ਟਾਸਕ ਹੁੰਦਾ ਬਾਲੀਵੁੱਡ ਦੇ, ਜੇ ਆਪਾਂ ਕਹੀਏ, ਜਿਵੇਂ ਤੁਸੀਂ ਦੱਸਿਆ ਵੀ ਆਡੀਸ਼ਨ ਦਿੱਤੇ ਆ, ਕਿੰਨਾ ਕੁ ਹੈਵੀ ਟਾਸਕ ਹੁੰਦਾ ਇਹ?
ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਤਾਂ ਕਾਫੀ ਹੈਵੀ ਹੈ ਜੀ।
ਅੱਛਾ।
ਹੂੰ ਬਾਲੀਵੁੱਡ ਦਾ ਬਹੁਤ ਹੈਵੀ ਆ।
ਕਿੰਨੇ ਚਿਰ ਦਾ ਐਕਸਪੀਰੀਅੰਸ ਹੋ ਗਿਆ ਜਤਿੰਦਰ ਦਾ?
ਮੇਰਾ ਹੋ ਗਿਆ ਜੀ ਮੈਕਸੀਮਮ ਘੱਟੋ ਘੱਟ ਤੇਰ੍ਹਾਂ ਤੋਂ ਚੌਦਾਂ ਸਾਲ ਜੀ।
ਹੁਣ ਫਿਲਹਾਲ ਦੀ ਘੜੀ ਕੀ ਕਰ ਰਹੇ ਹੋ?
ਫਿਲਹਾਲ ਦੀ ਘੜੀ ਮੈਂ ਫਿਲਮਾਂ ਕਰ ਰਿਹਾ ਜੀ ਅਤੇ ਨਾਲ YouTube ਕਰ ਰਿਹਾ।
ਅੱਛਾ। ਅੱਛਾ, ਫਿਲਮਾਂ ਕੀ ਕੀ ਬਣਾਉਂਦੇ ਹੋ, ਫਿਲਮਾਂ ਦੇ ਵਿੱਚ ਕਿਹੜੇ ਕਿਰਦਾਰ ਨਿਭਾਉਂਦੇ ਹੋ?
ਸ਼ ਸ਼ੋਰਟ ਫਿਲਮਾਂ ਤਾਂ ਆਪਣੀ ਇਹ ਕਿ ਜੋ ਆਮ ਫੈਮਿਲੀ ਫਿਲਮਾਂ ਚੱਲਦੀਆਂ ਨੇਗੀਆਂ, ਹੈ ਨਾ।
ਅੱਛਾ।
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਬਹੁਤ ਕਰੇਜ ਆ, YouTube ਬਹੁਤ ਟੋਪ 'ਤੇ ਚੱਲ ਰਹੀ ਹੈ।
ਹੂੰ ਹੂੰ।
ਅਤੇ YouTube 'ਤੇ ਕਿਰਦਾਰ ਨਿਭਾਈਦੇ ਆ, ਕੁਛ ਆਪਣੀਆਂ ਫਿਲਮਾਂ ਕਰ ਲਈਦੀਆਂ ਨੇ, ਜਿੰਨੇ ਵੀ ਆਪਾਂ ਨੂੰ ਬੁਲਾਉਂਦੇ ਆ, ਹੈ ਨਾ।
ਹੂੰ।
ਵੈਸੇ ਮੈਂ ਬਹੁਤ ਲੰਬੇ ਸਮੇਂ ਤੋਂ ਰਾਜੂ ਨਾਲ ਜੁੜਿਆ ਹੋਇਆ, ਰਾਜੂ ਮਾਨਸਾ ਵਾਲਾ।
ਅੱਛਾ।
ਉਹਦੀ ਸੀਰੀਜ਼ ਚੱਲਦੀ ਹੈ ਜਿਹੜੀ ਜੱਗੀ ਸਰਪੰਚ,
ਅੱਛਾ, ਉਹ 'ਚ ਕੀ ਕਿਰਦਾਰ ਨਿਭਾ ਰਹੇ ਫਿਰ?
ਉਹ 'ਚ ਮੱਘਰ ਦਾ ਕਰੈਕਟਰ ਹੈ ਜੀ ਮੇਰਾ।
ਅੱਛਾ, ਮੱਘਰ ਦਾ।
ਹਾਂਜੀ ਹਾਂਜੀ।
ਕੀ ਕੰਮ ਕਰਦਾ ਮੱਘਰ ਫਿਰ ਉਹ 'ਚ?
ਅੱਛਾ, ਮੱਘਰ ਦਾ ਉਹਦੇ ਵਿੱਚ ਹੀ ਰਾਜੂ ਨੂੰ ਸਿਆਪੇ ਹੀ ਪਾਉਂਦਾ ਸਰਪੰਚ ਨੂੰ।
ਅੱਛਾ।
ਹਾਂ, ਸਾਡੀ ਥੋੜ੍ਹੀ ਲੜਾਈ ਰਹਿੰਦੀ ਆ ਅਤੇ ਬਹੁਤ ਵਧੀਆ, ਹੁਣ ਤਾਂ ਸਾਨੂੰ ਆਪ ਨੂੰ ਵੀ ਚੰਗਾ ਲੱਗਣ ਲੱਗ ਗਿਆ।
ਹੂੰ। ਇੱਕ ਰੋਲ ਨੂੰ ਆਪਣੇ ਉੱਪਰ ਇੰਪਲੀਮੈਂਟ ਕਰਨ ਦੇ ਕਿੰਨਾ ਸਮਾਂ ਲੱਗ ਜਾਂਦਾ? ਕਿਉਂਕਿ ਕੁਝ ਕਰੈਕਟਰ, ਜੇਕਰ ਆਪਾਂ ਗੱਲਾਂ ਕਰੀਏ ਫਿਲਮਾਂ ਦੀਆਂ, ਹਨਾ, ਫਿਲਮਾਂ ਦੇ ਵਿੱਚ ਕੁਝ ਇਹੋ ਜਿਹੇ ਕਿਰਦਾਰ ਹੁੰਦੇ ਨੇ ਜਿਹੜੇ ਕਈ ਵਾਰੀ ਕਿਰਦਾਰ ਨੂੰ ਸੂਟ ਕਰ ਜਾਂਦੇ ਨੇ, ਕਈ ਵਾਰੀ ਕਿਰਦਾਰ ਤੋਂ ਆਊਟ ਹੋ ਜਾਂਦੇ ਨੇ।
ਹੂੰ ਹੂੰ
ਤਾਂ ਕਿੰਨਾ ਕੁ ਮਤਲਬ ਮਿਹਨਤ ਲੱਗਦੀ ਹੈ ਇੱਕ ਕਿਰਦਾਰ ਦੇ ਵਿੱਚ ਵੜਨ ਦੀ, ਮਤਲਬ ਉਸ ਨੂੰ ਆਪਦੇ ਉੱਪਰ ਇੰਪਲੀਮੈਂਟ ਕਰਨ ਦੀ ਵੀ ਉਹੀ ਕਿਰਦਾਰ ਉਹ ਬੰਦਾ ਹੈ?
ਮੈਨੂੰ ਐਂ ਲੱਗਦਾ ਵੀ ਇਹ ਤਾਂ ਆਰਟਿਸਟ ਦੀ ਕੈਪੇਬਿਲਿਟੀ ਆ ਵੀ ਉਹ 'ਤੇ ਕਿੰਨਾ ਸਮਾਂ ਲੈਂਦਾ ਗਾ। ਕਈ ਕਈ ਵਾਰ ਤਾਂ ਇਹ ਹੋ ਜਾਂਦਾ ਕਿ ਬਹੁਤ ਟਫ ਕਰੈਕਟਰ ਮਿਲਦਾ ਗਾ, ਜਿੱਦਾਂ ਚੈਲੰਜਿੰਗ ਮਿਲਿਆ ਸੀ ਮੈਨੂੰ, ਬਿਹਾਰੀ ਦਾ ਕਰੈਕਟਰ ਕੀਤਾ ਸੀ ਮੈਂ ਤੁਹਾਨੂੰ ਦੱਸਿਆ ਡਰੀਮਲੈਂਡ 'ਚ, ਹੈ ਨਾ।
ਹੂੰ ਹੂੰ
ਮੈਨੂੰ ਵੀ ਉਸ ਵੇ 'ਚ, ਉਸ ਮਤਲਬ ਬਾਡੀ ਲੈਂਗੁਏਜ 'ਚ ਆਉਣ ਲਈ ਮੈਨੂੰ ਲੱਗਿਆ ਕਿ ਮੈਂ ਸ਼ਾਇਦ ਟਾਈਮ ਲਿਆ, ਮਤਲਬ ਇਹ ਨਹੀਂ ਵੀ ਸੈੱਟ 'ਤੇ, ਪਰ ਮੈਂ ਸੋਚਣ ਲਈ ਉਹਨੂੰ ਟਾਈਮ ਲਿਆ। ਕਈ ਕਈ ਵਾਰ ਤਾਂ ਤੁਸੀਂ ਨਾ ਇੱਕ ਸੈਕਿੰਡ 'ਚ ਕਰੈਕਟਰ ਫੜ ਲੈਂਦੇ ਹੋ, ਇਹ ਤੁਸੀਂ ਦੇਖਿਆ ਹੁੰਦਾ ਉਹ ਜੇ ਤੁਸੀਂ ਫੋਲੋ ਕੀਤਾ ਕਿਵੇਂ ਕੋਈ ਕਰੈਕਟਰ।
ਹੂੰ ਹੂੰ
ਹੁਣ ਜਿੱਦਾਂ ਮੈਂ ਮੱਘਰ ਦਾ ਕਰੈਕਟਰ ਫੜਿਆ ਹੋਇਆ, ਇਹ ਮੈਂ ਕਿਸੇ ਨੂੰ ਦੇਖ ਕੇ ਫੜਿਆ ਹੋਇਆ ਹੈਗਾ।
ਵੀ ਫੋਲੋ ਕਰਤੇ ਸੀ ਪਹਿਲਾਂ?
ਹਾਂ, ਮਤਲਬ ਸਾਡੇ ਇੱਕ ਨਹੀਂ ਕਾਫੀ ਕਰੈਕਟਰ ਇਹੋ ਜਿਹੇ ਨੇ ਸਾਡੇ।
ਅੱਛਾ।
ਹੂੰ ਅਤੇ ਮਤਲਬ ਉਹ ਐ ਹੁੰਦਾ ਵੀ ਥੋੜ੍ਹਾ ਥੋੜ੍ਹਾ।
ਪਹਿਲਾਂ ਰੀਡ ਕਰਨਾ ਪੈਂਦਾ ਉਹਦੀ ਐਕਟੀਵਿਟੀ ਨੂੰ ਵੀ ਕੀ ਉਹਦਾ ਮੋਡ ਹੈ, ਕਿਵੇਂ ਉਹ ਐਂਗਰੀ ਹੁੰਦਾ ਹੈ, ਕਿਵੇਂ ਉਹ ਹੈਪੀ ਹੁੰਦਾ, ਸਾਰਾ ਮਤਲਬ ਕਾਊਂਟ ਕਰਨਾ ਪੈਂਦਾ ਪਹਿਲਾਂ ਕਰੈਕਟਰ ਬਾਰੇ।
ਹਾਂ, ਅਸਲ 'ਚ ਤਾਂ ਇਹੀ ਹੁੰਦਾ ਗਾ ਜੇ ਤੁਸੀਂ ਕਰੈਕਟਰ ਨੂੰ ਚੰਗਾ ਨਿਭਾਉਣਾ ਗਾ, ਕਿਉਂਕਿ ਮੈਨੂੰ ਐਂ ਲੱਗਦਾ ਜਿਹੜੇ ਆ ਕਰੈਕਟਰ ਆਪਾਂ ਕਰਦੇ ਹਾਂ, ਇਹ ਸਾਰੇ ਆਮ ਜ਼ਿੰਦਗੀ ਦੇ ਹੀ ਕਰੈਕਟਰ ਹੁੰਦੇ ਆ। ਕਈ ਵਾਰੀ ਆਪਾਂ ਨਾ ਮਤਲਬ ਉੱਦਾਂ ਹੀ ਕਰੈਕਟਰ ਕਰ ਲੈਂਦੇ ਹਾਂ, ਕੋਈ ਕਹਿੰਦੇ ਯਾਰ ਤੁਸੀਂ ਮੈਨੂੰ ਕਾਫੀ ਕਰੈਕਟਰ ਇਹੋ ਜਿਹੇ ਹੋਇਆ ਵੀ ਤੂੰ ਆਹ ਕਰੈਕਟਰ ਕਰ ਦੇ ਮਿਲਿਆ, ਉਹ ਸੱਚੀ 'ਚ ਰਿਐਲਿਟੀ 'ਚ ਕਰੈਕਟਰ ਉੱਦਾਂ ਦਾ ਨਿਕਲ ਆਉਂਦਾ ਗਾ, ਸੋਚਿਆ ਵੀ ਨਹੀਂ ਹੁੰਦਾ ਤੁਸੀਂ। ਮੈਨੂੰ ਐਂ ਲੱਗਦਾ ਵੀ ਕਿੰਨੇ ਵੀ ਆਪਾਂ ਕਰੈਕਟਰ ਕਰਦੇ ਹਾਂ, ਕੋਈ ਡਾਇਲੋਗ ਕੋਈ ਲਾਈਨ ਲਿਖੀ ਜਾਂਦੀ ਆ, ਤਾਂ ਕਿਸੇ ਨਾ ਕਿਸੇ ਬੰਦੇ 'ਤੇ ਲਿਖੀ ਜਾਂਦੀ ਆ, ਆਟੋਮੈਟਿਕ ਹੀ ਲਿਖੀ ਜਾਂਦੀ ਆ।
ਹੁਣ ਗੱਲ ਕਰਾਂਗੇ ਆਪਾਂ ਸੁਪਨਿਆਂ ਦੀ। ਸੁਪਨੇ ਜਦੋਂ ਅਧੂਰੇ ਰਹਿ ਜਾਂਦੇ ਆ, ਮੰਨ ਲਓ ਵੀ ਉਹਦੇ ਪਿੱਛੇ ਕਾਰਨ ਕੀ ਬਣ ਜਾਂਦੇ ਆ? ਜਿਵੇਂ ਤੁਸੀਂ ਦੱਸਿਆ ਵੀ ਘਰ ਦੇ ਹਾਲਾਤ ਇਸ ਤਰੀਕੇ ਦੇ ਨੇ, ਤਾਂ ਲੱਗਦਾ ਵੀ ਇਹ ਸੁਪਨੇ ਦੇਖਣੇ ਚਾਹੀਦੇ ਆ ਜਾਂ ਪੂਰੇ ਹੋ ਜਾਂਦੇ ਆ? ਕਿੰਨੀ ਕੁ ਕੋਸ਼ਿਸ਼ ਲੱਗਦੀ ਹੈ?
ਹੂੰ ਸੁਪਨੇ, ਮੈਂ ਨਹੀਂ ਕਹਿੰਦਾ ਵੀ ਸੁਪਨੇ ਨਾ ਦੇਖੋ, ਮੈਂ ਕਹਿੰਦਾ ਦੇਖਣੇ ਚਾਹੀਦੇ ਸੁਪਨੇ, ਅਤੇ ਜਿੰਨੇ ਵੱਡੇ ਦੇਖੋਗੇ ਉਨੇ ਹੀ ਬੈਸਟ ਆ।
ਹੂੰ।
ਮਤਲਬ ਮੈਂ ਬਹੁਤ ਵੱਡੇ ਸੁਪਨੇ ਦੇਖਦਾ, ਦੇਖਣੇ ਚਾਹੀਦੇ ਆ। ਹਾਂ, ਪਰ ਜਿੰਨਾ ਵੱਡਾ ਤੁਸੀਂ ਸੁਪਨਾ ਦੇਖੋਗੇ, ਤੁਹਾਡੀ ਮਿਹਨਤ ਵੀ ਉਨੀ ਵੱਡੀ ਲੱਗਦੀ ਹੈ। ਅਤੇ ਉਨਾ ਵੱਡਾ ਜੀ, ਮੈਨੂੰ ਐਂ ਲੱਗਦਾ ਵੀ ਡਬਲ ਕਰਨਾ ਪੈਂਦਾ।
ਨਾਲ ਸੰਘਰਸ਼ ਵੀ ਓਨਾ ਕਰਨਾ ਪਊ, ਵੀ ਇਕੱਲੇ ਸੁਪਨੇ ਦੇਖੇ ਨਾਲ ਨਹੀਂ ਗੱਲ ਬਣਦੀ।
ਹਾਂ, ਤੁਸੀਂ ਯਕੀਨ ਨਹੀਂ ਮੰਨੋਗੇ, ਮਤਲਬ ਜਿੰਨਾ ਕੁ ਮੈਂ ਕੰਮ ਕਰ ਲਿਆ, ਕਰੈਕਟਰ ਕੀਤੇ ਆ ਫੀਚਰ ਫਿਲਮਾਂ ਦੇ ਵਿੱਚ, ਜੇ ਮੈਨੂੰ ਸਹੀ ਮੁੱਲ ਮਿਲ ਜਾਂਦਾ ਨਾ ਉਹਦਾ, ਤਾਂ ਮੈਂ ਸੈੱਟ ਹੋ ਜਾਂਦਾ।
ਹੂੰ ਹੂੰ ਓਕੇ।
ਹੂੰ
ਤਾਂ ਤੁਹਾਡੇ ਨਾਲ ਤਾਂ ਸ਼ੁਰੂ 'ਚ ਹੀ ਮਤਲਬ ਚਾਂਸ ਇਦਾਂ ਦਾ ਬਣ ਗਿਆ, ਦੋ ਫਿਲਮਾਂ ਕੀਤੀਆਂ, ਦੋਨੇ ਆਈਆਂ ਹੀ ਨਹੀਂ।
ਹਾਂ।
ਮਤਲਬ ਕਿਤੇ ਨਾ ਕਿਤੇ ਲੱਕ ਥੋੜਾ ਜਿਹਾ ਨਾਲ ਕਰਦਾ ਹੈ ਕੰਬੀਨੇਸ਼ਨ, ਹੈ ਨਾ?
ਹੂੰ। ਹਾਂ ਜੀ, ਕਰਦਾ ਜੀ। ਬਸ ਇਹ ਆ ਵੀ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਸ਼ਾਇਦ ਸੱਚੀ ਖਿੱਚੀ ਫਿਰਦਾ, ਵੀ ਸ਼ਾਇਦ ਮੇਰੇ ਮੈਨੂੰ ਐਂ ਲੱਗਦਾ ਵੀ ਮੈਨੂੰ ਕਿਸਮਤ ਇੱਧਰੋਂ ਤੋੜਨਾ ਹੀ ਚਾਹੁੰਦੀ ਹੈ ਵੀ ਤੂੰ ਯਾਰ ਛੱਡ, ਮੈਂ ਫਿਰ ਵੀ ਖਿੱਚੀ ਫਿਰਦਾ।
ਹੂੰ।
ਬੜੀ ਵਾਰੀ ਇਹ ਹੋਇਆ।
ਅੱਛਾ, ਤੁਸੀਂ ਤਾਂ ਮਿਹਨਤ ਕਰੀ ਜਾਂਦੇ ਹੋ, ਬਹੁਤ ਸਾਰੇ ਨਾ ਮਤਲਬ ਜੇ ਆਪਾਂ ਕਹਿ ਦਈਏ ਕੁਝ ਪਰਿਵਾਰਾਂ ਦੇ ਅਜਿਹੇ ਹਾਲਾਤ ਹੁੰਦੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ, ਪਰ ਜਿਹੜਾ ਇਨਸਾਨ ਹੈ ਉਹ ਬਹੁਤ ਕੁਝ ਕਰਨਾ ਚਾਹੁੰਦਾ ਜਾਂ ਉਹਨਾਂ ਦੇ ਬੱਚੇ ਬਹੁਤ ਕੁਝ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਕੀ ਸੁਨੇਹਾ ਦਵੋਗੇ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਹਾਲਾਤਾਂ ਚੋਂ ਨਿਕਲ ਕੇ ਆਪਣੇ ਸੁਪਨੇ ਪੂਰੇ ਕੀਤੇ ਜਾ ਸਕਦੇ?
ਬਸ ਸਭ ਤੋਂ ਵੱਡਾ ਤਾਂ ਕ- ਇਹੀ ਹੈ ਕਿ ਇੱਕ ਤਾਂ ਵਿਸ਼ਵਾਸ ਹੋਣਾ ਚਾਹੀਦਾ ਤੁਹਾਨੂੰ। ਦੇਖੋ, ਮਿਹਨਤ ਤੋਂ ਬਿਨਾਂ ਕੁਛ ਨਹੀਂ, ਆਪਣੇ ਆਪ ਤਾਂ ਰੋਟੀ ਵੀ ਮੂੰਹ 'ਚ ਨਹੀਂ ਪੈਂਦੀ, ਹੈ ਨਾ।
ਹੂੰ। ਸਹੀ ਗੱਲ।
ਅਤੇ ਆਹ ਦਿਨ ਮੈਂ ਵੀ ਦੇਖੇ ਆ ਬਈ, ਜੇ ਆਪਾਂ ਕਹੀਏ ਵੀ ਦੋ ਟਾਈਮ ਦੀ ਰੋਟੀ, ਸੱਚੀ ਗੱਲ ਹੈ ਇਹ, ਮੈਂ ਵੀ ਦੇਖਿਆ ਇਹ ਟਾਈਮ ਕਿ ਮੈਨੂੰ ਐਂ ਲੱਗਦਾ ਹੁੰਦਾ ਸੀਗਾ ਯਾਰ ਕਿ ਸ਼ਾਮ ਦੀ ਰੋਟੀ ਦਾ ਪਤਾ ਨਹੀਂ ਕੀ ਬਣੂਗਾ। ਮੈਂ ਥੋੜ੍ਹਾ ਟਾਈਮ ਲਾਕਡਾਊਨ ਦੇਖਿਆ ਗਾ, ਸੱਚੀ ਦੇਖਿਆ ਗਾ।
ਅੱਛਾ, ਇਦਾਂ ਦਾ ਦੇਖਿਆ ਸਾਰਾ?
ਹੁਣ ਵੀ ਕੋਈ ਆਪਾਂ ਤੀਸ ਮਾਰ ਖਾਨ ਨਹੀਂ, ਮੈਂ ਤੁਹਾਨੂੰ ਦੱਸ ਚੁੱਕਿਆ ਨਾ ਕਿ ਜੇ ਮੈਨੂੰ ਸਹੀ ਮੁੱਲ ਮਿਲਿਆ ਹੁੰਦਾ ਤਾਂ ਮੈਂ ਸੈੱਟ ਹੁੰਦਾ, ਮੈਂ ਕਹਿ ਸਕਦਾ ਸੀ ਕੈਮਰੇ 'ਤੇ ਵੀ ਮੈਂ ਸੈੱਟ ਹਾਂ, ਵੀ ਜਿੰਨਾ ਕੁ ਮੈਂ ਕੰਮ ਕੀਤਾ।
ਅੱਛਾ।
ਕਿਉਂਕਿ ਜੇ ਮੇਰੀ ਥਾਂ 'ਤੇ ਉਹੀ ਕੰਮ ਕੋਈ ਹੋਰ ਆਰਟਿਸਟ ਕਰਦਾ ਨਾ ਜਿਹਦਾ ਨਾਮ ਆ, ਤਾਂ ਉਹਨੇ ਬਹੁਤ ਮੋਟੇ ਪੈਸੇ ਲੈਣੇ ਸੀ। ਬਸ ਮੈਨੂੰ ਇਹ ਹੈ ਕਿ ਮੈਂ ਕੁਛ ਕਰਨਾ, ਚੱਲਣ ਦਿਓ ਜਿਵੇਂ ਚੱਲ ਰਿਹਾ।
ਓਕੇ। ਹੁਣ ਫਿਲਹਾਲ ਦੀ ਘੜੀ ਦਿੱਤੇ ਕੋਈ ਆਡੀਸ਼ਨ?
ਹਾਂਜੀ, ਹੁਣ ਆਡੀਸ਼ਨ ਤਾਂ ਚੱਲਦੇ ਹੀ ਰਹਿੰਦੇ ਹੈਗੇ, ਜਿੰਨੇ ਵੀ ਆਉਂਦੇ ਆ, ਪ੍ਰੋਫਾਈਲਸ ਵਗੈਰਾ ਸ਼ੇਅਰ ਹੁੰਦੀਆਂ ਰਹਿੰਦੀਆਂ ਮੈਨੂੰ, ਕਿਉਂਕਿ ਕੰਟੈਕਟਸ।
ਹੂੰ। ਕੋਈ ਨਵਾਂ ਪ੍ਰੋਜੈਕਟ ਮਿਲਿਆ?
ਨਵਾਂ ਹਾਲੇ ਤੱਕ ਤਾਂ ਨਹੀਂ ਕੋਈ ਮਿਲਿਆ, ਪਰ ਐਂ ਵੀ ਇੱਕ ਫਿਲਮ ਮੈਂ ਲਾਸਟ ਹੁਣ ਕਰਕੇ ਆਇਆ ਗਾ ਰੀਸੈਂਟਲੀ।
ਓਕੇ।
ਹਾਂ, ਉਹ ਫਿਲਮਾਂ ਹੈਗੀਆਂ ਮੇਰੀਆਂ ਆਉਣ ਦੇ ਵੇ।
ਹੁਣ ਤੱਕ ਅ, ਕਿਹੜਾ ਰੋਲ ਵਧੀਆ ਲੱਗਿਆ, ਜਿਵੇਂ ਤੁਸੀਂ ਵੈਬ ਸੀਰੀਜ਼ ਕੀਤੀਆਂ, ਜਾਂ ਕਿਹੜਾ ਮਤਲਬ ਕਰੈਕਟਰ ਤੁਹਾਨੂੰ ਸੂ- ਵਧੀਆ ਲੱਗਿਆ ਵੀ ਹਾਂ ਯਾਰ ਮੇਰੇ ਦਿਲ ਨੂੰ ਸੂਟ ਕੀਤਾ?
ਅਸਲ 'ਚ ਮੈਨੂੰ ਆਪਦਾ ਕੰਮ ਥੋੜ੍ਹਾ ਜਿਹਾ ਘੱਟ ਹੀ ਪਸੰਦ ਆਉਂਦਾ ਗਾ। ਮੈਨੂੰ ਲੱਗਦਾ ਕਾਫੀ ਆਰਟਿਸਟ ਹੋਣਗੇ ਇਹੋ ਜਿਹੇ ਅਤੇ ਜਿਹੜਿਆਂ ਨੂੰ ਆਪਦੇ ਆਪ ਤੋਂ ਬਹੁਤ ਘੱਟ ਸੈਟਿਸਫਾਈ ਹੁੰਦੇ ਆ, ਕਿਉਂਕਿ ਮੈਨੂੰ ਐਂ ਲੱਗਦਾ ਮੈਂ ਕੁਛ ਹੋਰ ਬੈਟਰ ਕਰ ਸਕਦਾ ਜੀ।
ਅੱਛਾ। ਵੀ ਹੋਰ ਵਧਾਵਾਂ ਇਹਨੂੰ,
ਹਾਂ, ਹੋਰ ਬੈਟਰ ਕਰ ਸਕਦਾ ਜੀ। ਪਰ ਮੇਰੇ ਸਾਰੇ ਕਰੈਕਟਰ ਹੀ ਮੈਨੂੰ ਠੀਕ ਰਹੇ ਆ, ਵਧੀਆ ਰਹੇ ਆ, ਕਿਉਂਕਿ ਮੇਰੇ ਉਹ ਲੁੱਕ ਵਾਈਜ਼ ਹੀ ਮਿਲ ਜਾਂਦੇ ਆ ਮੈਨੂੰ।
ਵੀ ਆਪਦੀ ਚਾਹਨਾ ਹੁੰਦੀ ਵੀ ਇਹ ਤੋਂ ਵੱਧ ਕੇ ਕਰੀਏ।
ਕਰੀਏ, ਹਾਂ, ਪਰ ਫਿਰ ਵੀ ਉਹਨਾਂ ਕੰਮ ਨਹੀਂ ਕਰਨ ਦਿੱਤਾ ਜਾਂਦਾ। ਬਾਕੀ ਤੁਸੀਂ ਵੀ ਹੁਣ ਫੀਲਡ 'ਚ ਹੀ ਹੋ, ਤੁਹਾਨੂੰ ਪਤਾ ਹੀ ਆ ਕਿ ਰੋਕਿਆ ਜਾਂਦਾ ਗਾ, ਉੱਪਰ ਦੀ ਕਿਸੇ ਨੂੰ ਪੈਣ ਨਹੀਂ ਦਿੰਦੇ।
ਹੂੰ।
ਅਸਲ 'ਚ ਇਹ ਸੱਚ ਵੀ ਆ। ਹਾਂ, ਮੈਂ ਇੰਡਸਟਰੀ ਨੂੰ ਮਾੜਾ ਨਹੀਂ ਕਹਿੰਦਾ, ਮੇਰੇ ਲਈ ਤਾਂ ਇੰਡਸਟਰੀ ਬਹੁਤ ਚੰਗੀ ਆ ਜੋ ਮੈਨੂੰ ਚਾਂਸ ਦੇ ਰਹੀ ਆ, ਹੈ ਨਾ। ਅਤੇ ਮੈਨੂੰ ਐਂ ਲੱਗਦਾ ਹੁੰਦਾ ਕਈ ਕਈ ਵਾਰ ਤਾਂ ਮੈਨੂੰ ਇਹ ਲੱਗਦਾ ਵੀ ਯਾਰ ਸ਼ਾਇਦ ਮੇਰੇ ਤੋਂ ਹੋਰ ਵੀ ਘੈਂਟ ਐਕਟਰ ਬੈਠੇ ਹੈਗੇ, ਇਹ ਕੰਮ ਉਹ ਵੀ ਕਰ ਸਕਦੇ ਸੀਗੇ। ਪਰ ਠੀਕ ਆ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਗਾ ਕਿ ਇੰਡਸਟਰੀ ਨੂੰ ਆਰਟਿਸਟ ਦਾ ਮੁੱਲ ਪਾਉਣਾ ਚਾਹੀਦਾ।
ਹੂੰ।
ਹਰੇਕ ਆਰਟਿਸਟ ਦਾ ਮੈਨੂੰ ਐਂ ਲੱਗਦਾ ਉਹਨਾਂ ਨੂੰ ਕੰਮ ਦੇਣ ਤੋਂ ਪਹਿਲਾਂ ਥੋੜ੍ਹਾ ਜਿਹਾ ਉਹਦਾ ਬੈਕਗਰਾਊਂਡ ਵੀ ਦੇਖ ਲੈਣਾ ਚਾਹੀਦਾ, ਹੈ ਨਾ। ਕਿਉਂਕਿ ਆਪਾਂ ਇੱਕ ਕਰੋੜਪਤੀ ਬੰਦੇ ਨੂੰ ਤਾਂ ਕਰੋੜਾਂ ਰੁਪਈਏ ਦੇ ਦਿੰਦੇ ਹਾਂ, ਹੈ ਨਾ।
ਹੂੰ।
ਅਤੇ ਗਰੀਬ ਬੰਦੇ ਲਈ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਕੋਲ ਨਾ ਇੰਨਾ ਦੇਣ ਨੂੰ ਆ, ਨਾ ਤੁਹਾਡੇ ਲਈ ਇਹ ਕਰੈਕਟਰ, ਕਿਉਂਕਿ ਹਰੇਕ ਬੰਦਾ ਮਿਹਨਤ ਕਰਕੇ ਆਉਂਦਾ।
ਬਿਲਕੁਲ।
ਮੈਨੂੰ ਨਹੀਂ ਲੱਗਦਾ ਕੋਈ ਤੁੱਕੇ ਨਾਲ ਬਣਦਾ ਬਾਈ।
ਅੱਛਾ, ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਪਲੇਟਫਾਰਮ ਬਣਾਉਣਾ ਚਾਹੀਦਾ ਇਸ ਤਰੀਕੇ ਦਾ, ਵੀ ਜਿੱਥੇ ਨਵੇਂ ਕਿਰਦਾਰਾਂ ਨੂੰ ਮੌਕਾ ਦਿੱਤਾ ਜਾਵੇ ਜਾਂ ਗਰੀਬ ਘਰਾਂ ਦੇ ਜਿਹੜੇ ਬੱਚੇ ਨੇ ਜਿਨ੍ਹਾਂ ਦੇ ਵਿੱਚ ਟੈਲੈਂਟ ਹੈ ਐਕਚੁਅਲ?
ਹਾਂ, ਬਿਲਕੁਲ ਲੱਗਦਾ। ਹਾਂ, ਹਰੇਕ ਚੀਜ਼ ਦੀਆਂ ਵੈਕੈਂਸੀਆਂ ਹੈਗੀਆਂ ਨੇ, ਪਰ ਥੀਏਟਰ ਲਈ ਕੋਈ ਵੈਕੈਂਸੀ ਨਹੀਂ ਹੈਗੀ।
ਹੂੰ
ਜਿਹੜੇ ਬੰਦੇ ਐਕਟਿੰਗ 'ਚ ਜਾਂਦੇ ਆ, ਸਿੰਗਿੰਗ, ਇਹਨਾਂ ਦੀਆਂ ਮਤਲਬ ਕੋਈ ਹੈ ਨਹੀਂ ਗੀਆਂ ਵੈਕੈਂਸੀਆਂ ਵੀ ਇਹਨਾਂ ਨੂੰ ਜੋਬ ਦਿੱਤੀ ਜਾਵੇ।
ਬਿਲਕੁਲ।
ਜੇ ਬੰਦਾ ਫਿਲਮਾਂ ਨਹੀਂ ਕਰੂਗਾ ਜਾਂ ਮਤਲਬ ਆਪਦੇ ਸ਼ੋਜ਼ ਵਗੈਰਾ ਨਹੀਂ ਕਰੂਗਾ, ਤਾਂ ਇਹ ਹੋ ਸਕਦਾ ਕਿ ਉਹ ਲੋਕ ਅਗਲੇ ਬੱਚਿਆਂ ਨੂੰ ਸਿਖਾਵੇ ਤਾਂ ਉਹਨੂੰ ਉਹਦੀ ਸੈਲਰੀ ਮਿਲੇ ਅਤੇ ਉਹ ਆਪਣਾ ਘਰ ਚਲਾ ਲੇ।
ਬਿਲਕੁਲ।
ਕਿਉਂਕਿ ਸਭ ਤੋਂ ਟਫ ਮੈਨੂੰ ਐਂ ਲੱਗਦਾ ਗਾ ਵੀ ਇਸ ਲਾਈਨ 'ਚ ਸਭ ਤੋਂ ਵੱਧ ਟਫ ਆ ਅਤੇ ਇਹਦੀ ਕੋਈ ਗਰੰਟੀ ਨਹੀਂ ਪਾਸ ਹੋਣਾ ਜਾਂ ਨਹੀਂ ਹੋਣਾ ਅਤੇ ਕਿੰਨਾ ਸਮਾਂ ਲੱਗਣਾ।
ਕਿਆ ਬਾਤ। ਤਾਂ ਦੋਸਤੋ, ਅ, ਤੁਸੀਂ ਜੋ ਗੱਲਾਂ ਸੁਣੀਆਂ ਨੇ ਜਤਿੰਦਰ ਟਿੰਕਾ, ਅਸਲ ਜ਼ਿੰਦਗੀ ਦੇ ਵਿੱਚ ਕਲਾਕਾਰ ਦੀ ਜ਼ਿੰਦਗੀ ਇਹ ਹੁੰਦੀ ਹੈ ਕਿ ਕਿੰਨਾ ਸੰਘਰਸ਼ ਕਰਨਾ ਪੈਂਦਾ, ਕਿੰਨੀ ਮਿਹਨਤ ਕਰਨੀ ਪੈਂਦੀ, ਉਹ ਸਾਰੀ ਇਸ ਇੰਟਰਵਿਊ ਦੇ ਵਿੱਚ ਤੁਸੀਂ ਵੀ ਸੁਣੀ ਹੈ। ਤੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ, ਕਿਉਂਕਿ ਕਲਾਕਾਰ ਨੇ ਮਜਬੂਰੀ ਦੇ ਹਾਲਾਤਾਂ ਦੇ ਹੱਥੋਂ ਮਜਬੂਰ ਹੋ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਇੱਕ ਹਾਲਾਤਾਂ ਦੇ ਵਿੱਚ ਜਕੜ ਕੇ ਰਹਿ ਜਾਂਦੇ ਨੇ, ਕਿਉਂਕਿ ਅ, ਕਿਤੇ ਨਾ ਕਿਤੇ ਇੰਡਸਟਰੀ ਮੌਕਾ ਨਹੀਂ ਦਿੰਦੀ ਉਸ ਤਰੀਕੇ ਦੇ ਕਲਾਕਾਰਾਂ ਨੂੰ ਜਿਨ੍ਹਾਂ ਦੇ ਵਿੱਚ ਟੈਲੈਂਟ ਹੈ, ਪਰ ਉਹ ਘਰੋਂ ਗਰੀਬ ਨੇ ਜਾਂ ਹਾਲਾਤਾਂ ਤੋਂ ਮਜਬੂਰ ਨੇ। ਤਾਂ ਇੰਡਸਟਰੀ ਨੂੰ ਵੀ ਚਾਹੀਦਾ ਇਸ ਤਰੀਕੇ ਦੇ ਕਲਾਕਾਰਾਂ ਨੂੰ ਜਿਹੜਾ ਮੌਕਾ ਦੇਣ, ਤੇ ਤਾਂ ਜੋ ਨਵੇਂ ਕਲਾਕਾਰ ਨੇ ਜਿਹੜੇ ਇੰਡਸਟਰੀ ਦੇ ਵਿੱਚ ਆ ਕੇ ਆਪਣਾ ਹੁਨਰ ਅਜਮਾ ਸਕਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਇੰਟਰਵਿਊ ਦੇ ਨਾਲ। ਧੰਨਵਾਦ।